ਸਤਿ ਸ਼੍ਰੀ ਅਕਾਲ ਜੀ, Royal Collection and Boutique Rajpura ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਸੂਟ ਦਿਖਾਉਣ ਜਾ ਰਹੇ ਹਾਂ ਤੁਹਾਨੂੰ ਫੁੱਲ ਗਰਮ ਸੂਟ। ਪੂਰੀ ਠੰਡ ਦੇ ਵਿੱਚ ਸਿਰਫ ਤੁਸੀਂ ਸੂਟ ਸੂਟ ਪਾਣਾ, ਉੱਪਰ ਨੂੰ ਕੋਈ ਕੋਟੀ ਨਹੀਂ, ਕੋਈ ਜੈਕਟ ਨਹੀਂ, ਇੰਨੇ ਕੁ ਗਰਮ ਸੂਟ ਲੈ ਕੇ ਆਏ ਹਾਂ। ਬਹੁਤ ਹੈਵੀ ਦੇ ਵਿੱਚ ਸੂਟ ਆ ਜੀ ਤੇ ਬਹੁਤ ਜ਼ਿਆਦਾ ਗਰਮ ਸੂਟ ਆ। ਤੇ ਤੁਸੀਂ ਦੇਖ ਹੀ ਲੈਣੇ, ਇਹਨਾਂ ਦੇ ਕਲਰ ਪ੍ਰਿੰਟ ਬਹੁਤ ਸੋਹਣੇ ਨੇ ਸਾਰੇ ਸੂਟਾਂ ਦੇ। ਮੈਂ ਕੁੱਲੂ ਪੱਟੀ ਵਾਲੇ ਸੂਟ ਲੈ ਕੇ ਆਉਂਦੀ ਹੁੰਦੀ ਹਾਂ, 1200 ਤੋਂ ਸਟਾਰਟਿੰਗ ਹੈ ਜੀ ਸਾਰੇ ਸੂਟਾਂ ਦੀ। ਪਰ ਜਿਹੜੇ ਅੱਜ ਸੂਟ ਲੈ ਕੇ ਆਈ ਹਾਂ, ਇਹਨਾਂ ਸਾਰੇ ਸੂਟਾਂ ਦਾ ਪ੍ਰਾਈਸ ਰਹੂਗਾ 2750। ਜਿਹੜਾ ਵੀ ਸੂਟ ਤੁਹਾਨੂੰ ਅੱਜ ਦੀ ਵੀਡੀਓ 'ਚ ਪਸੰਦ ਆ, ਉਸ ਦਾ ਤੁਸੀਂ ਮੈਨੂੰ ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੇ ਹੋ। ਇਹਨਾਂ ਦਾ ਸਟੱਫ ਬਹੁਤ ਜ਼ਿਆਦਾ ਗਰਮ ਆ। ਜਿਹੜਾ ਵੀ ਸੂਟ ਮੈਂ ਤੁਹਾਨੂੰ ਦਿਖਾਵਾਂਗੀ, ਉਹ ਤੁਹਾਨੂੰ ਖੁਦ ਨੂੰ ਪਤਾ ਲੱਗ ਜਾਏਗਾ ਜੀ। ਸੂਟ ਦੇ ਵਿੱਚ ਥੋੜ੍ਹਾ ਜਿਹਾ weight ਵੀ ਹੈਗਾ ਏ, ਠੀਕ ਹੈ, ਲਾਈਟ weight ਨਹੀਂ ਹੈਗਾ ਸੂਟ, ਥੋੜ੍ਹਾ ਜਿਹਾ weight ਹੈਗਾ ਤੇ ਸਟੱਫ ਬਹੁਤ ਜ਼ਿਆਦਾ ਗਰਮ ਹੈ ਜੀ, ਕੋਈ ਲਾਈਨਿੰਗ ਦੀ ਜ਼ਰੂਰਤ ਨਹੀਂ ਹੈਗੀ। ਇਹ ਹੈਗਾ ਜੀ ਕੁੱਲੂ ਪੱਟੀ ਦਾ ਬਾਰਡਰ ਨੈਕ ਦੇ ਉੱਪਰ ਤੇ ਘੇਰੇ ਦੇ ਉੱਪਰ ਗੋਟਾ ਲਗਾ ਕੇ ਇਹਨੂੰ ਹਾਈਲਾਈਟ ਕੀਤਾ ਹੋਇਆ। 5 ਮੀਟਰ ਦਾ ਆਲ ਓਵਰ ਸੂਟ ਹੈ ਜੀ, ਬਹੁਤ ਜ਼ਿਆਦਾ ਹੈਵੀ ਸਟੱਫ ਆ, ਸਟੱਫ ਬਹੁਤ ਹੈਵੀ ਆ। ਇੱਕ ਸਾਈਡ ਤੋਂ ਤੁਹਾਨੂੰ ਪਲੇਨ ਮਿਲੇਗਾ, ਦੂਜੀ ਸਾਈਡ ਤੋਂ ਤੁਹਾਨੂੰ ਪ੍ਰੋਪਰ ਵਾਰਮ ਇਹਦਾ ਗਰਮ ਵਾਲਾ ਪਾਸਾ ਮਿਲੇਗਾ ਬੈਕ ਸਾਈਡ ਤੋਂ, ਠੀਕ ਹੈ ਜੀ। ਅੰਦਰਲੇ ਪਾਸੇ ਤੋਂ ਫੁੱਲ ਗਰਮ ਸੂਟ ਹੈ ਇਹ, ਠੀਕ ਹੈ ਜੀ। ਤੇ ਬਾਕੀ ਲੁੱਕ ਹੈਗੀ ਆ ਜੀ ਮੇਨ ਇਹਦੇ ਸ਼ਾਲ ਦੀ ਲੁੱਕ ਆ। ਤੁਸੀਂ ਸਿੰਗਲ ਸ਼ਾਲ ਲਓਗੇ, ਉਹੀ ਤੁਹਾਨੂੰ ਘੱਟ ਤੋਂ ਘੱਟ 1200 ਤੋਂ 1500 ਦੇ ਵਿੱਚ ਸ਼ਾਲ ਮਿਲੇਗਾ। ਇਹ ਹੈਗਾ ਪਿਓਰ ਗਰਮ ਦੇ ਵਿੱਚ ਸ਼ਾਲ, ਠੀਕ ਹੈ। ਇਹ ਉੱਪਰ ਵਾਲਾ ਪਾਸਾ ਬਿਲਕੁਲ ਪਲੇਨ ਆ ਇਸ ਦਾ ਤੇ ਗੋਟਾ ਪੱਤੀ ਨਾਲ ਹਾਈਲਾਈਟ ਕੀਤਾ ਹੋਇਆ, ਤੇ ਜਿਹੜੀ ਅੰਦਰ ਵਾਲੀ ਸਾਈਡ ਆ, ਇਹ ਤੁਹਾਨੂੰ ਫੁੱਲ ਵਾਰਮ ਮਿਲੇਗਾ ਇਸ ਦਾ, ਗਰਮ ਦੇ ਵਿੱਚ ਆ ਜੀ। ਬੁੱਕਲ ਮਾਰਨੀ ਬਹੁਤ ਈਜ਼ੀ ਆ, ਇਹ ਨਹੀਂ ਹੈਗਾ ਕਿ ਕੋਈ ਮਤਲਬ ਤੁਸੀਂ ਇਹਦੀ ਬੁੱਕਲ ਨਹੀਂ ਮਾਰ ਸਕਦੇ ਹੈਗੇ, ਜਿੱਦਾਂ ਮਰਜ਼ੀ ਸਿਰ ਤੇ ਵੀ ਲੈ ਸਕਦੇ ਹੋ। ਪੂਰਾ ਸ਼ਾਲ ਹੈ ਇਹ ਬਹੁਤ ਸੋਹਣਾ ਤੇ ਜਿੱਥੇ ਟਿਕਾਣੇ ਆ ਉੱਥੇ ਟਿਕ ਜਾਂਦਾ ਇਹ ਸਟੱਫ ਇਦਾਂ ਦਾ ਹੀ, ਠੀਕ ਹੈ। ਇਹ ਹੈਗਾ ਜੀ ਗਰਮ 2750 ਇਹਨਾਂ ਦਾ ਪ੍ਰਾਈਸ ਆ ਤੇ ਲੁੱਕ ਬਹੁਤ ਸੋਹਣੀ ਆ। ਹੈਵੀ ਦੇ ਵਿੱਚ ਸਾਰਾ ਸੂਟ ਜਿੰਨੇ ਵੀ ਦਿਖਾਵਾਂਗੀ ਅੱਜ ਦੀ ਵੀਡੀਓ ਦੇ ਹੈਵੀ ਦੇ ਵਿੱਚ ਹੋਣਗੇ। ਨੈਕ ਤੇ ਪੱਟੀਆਂ ਬਣੀਆਂ ਹੋਈਆਂ ਇਹਨਾਂ ਦੇ ਤੇ ਨਾਲ ਬਣੇ ਹੋਏ ਆ ਜੀ ਘੇਰੇ ਤੇ ਪੱਟੀ। ਇਹ ਹੈਗਾ ਸ਼ਾਲ ਲਾਈਟ weight ਦੇ ਵਿੱਚ, ਕਿਸੇ ਨਾਲ ਕਿੱਦਾਂ ਦਾ ਆਏਗਾ, ਕਿਸੇ ਨਾਲ ਕਿੱਦਾਂ ਦਾ। ਇਹ ਬਿਲਕੁਲ ਲਾਈਟ weight ਦੇ ਵਿੱਚ ਫੁੱਲ ਗਰਮ ਸ਼ਾਲ ਆ। ਇਹ ਜਿਹੜਾ ਪਿਓਰ ਵਾਲਾ ਪਸ਼ਮੀਨਾ ਹੁੰਦਾ, ਉਹ ਵਾਲਾ ਪਸ਼ਮੀਨਾ ਜੇ, ਬਹੁਤ ਲਾਈਟ weight। ਇਹ ਥੋੜਾ ਜਿਹਾ ਸਟਾਲ ਸਟਾਈਲ 'ਚ ਰਹੂਗਾ ਜਿਹੜਾ ਇਹ ਵਾਲਾ ਸ਼ਾਲ ਆ, ਠੀਕ ਹੈ ਜੀ। ਇਦਾਂ ਦੇਖੋ, ਇਹ ਬੰਬਲ ਵਾਲਾ ਪੂਰਾ ਗਰਮ ਦੇ ਵਿੱਚ ਸ਼ਾਲ ਆ, ਪਿਓਰ ਪਸ਼ਮੀਨੇ 'ਚ ਬਹੁਤ ਹੈਵੀ ਸੂਟ ਨੇ ਸਾਰੇ। ਇਹ ਵੀ ਇਹਦੇ ਨਾਲ ਆ ਜਿਹੜਾ ਸ਼ਾਲ, ਇਹ ਵੀ ਜਿਹੜਾ ਮੈਂ ਤੁਹਾਨੂੰ ਗ੍ਰੇ ਕਲਰ ਦਾ ਖੋਲ ਕੇ ਦਿਖਾਇਆ, ਪਿਓਰ ਪਸ਼ਮੀਨੇ ਦੇ ਨਾਲ। ਅੰਦਰਲੇ ਇਸ ਪਾਸੇ ਤੋਂ ਸਾਰੇ ਸੂਟ ਗਰਮ ਰਹਿਣਗੇ, ਠੀਕ ਹੈ। ਤੇ ਇਹ ਹੈਗਾ ਜੀ ਇਹਦਾ ਸ਼ਾਲ, ਇਹ ਸ਼ਾਲ ਲਾਈਟ weight ਤੇ ਨੇ, ਸਟਾਲ ਸਟਾਈਲ ਦੇ ਵਿੱਚ ਆ।
ਇਹ ਹੈਗਾ ਜੀ ਰਸਟੀ ਸ਼ੇਡ, ਠੀਕ ਹੈ। ਮਤਲਬ ਤੁਸੀਂ ਸੂਟ ਪਾ ਲਿਆ ਤਾਂ ਤੁਹਾਨੂੰ ਕੋਈ ਵੀ ਉੱਪਰ ਨੂੰ ਕੋਟੀ ਵਗੈਰਾ ਪਾਉਣ ਦੀ ਜ਼ਰੂਰਤ ਨਹੀਂ ਪੈਣੀ, ਬਹੁਤ ਜ਼ਿਆਦਾ ਗਰਮ ਸੂਟ ਹੈ। ਪਹਿਲਾਂ ਹੀ ਹੈਵੀ ਹੈ ਸੂਟ, ਫਿਰ ਤੁਸੀਂ ਕੋਟੀ ਵਗੈਰਾ ਪਾਓਗੇ ਹੋਰ ਹੈਵੀ ਹੋ ਜਾਓਗੇ। ਇਹ ਹੈਗਾ ਇਹਦੇ ਵਿੱਚ ਮੈਰੂਨ ਕਲਰ। ਸਭ ਦੇ ਵੀ ਤੁਹਾਨੂੰ ਇਦਾਂ ਘੇਰੇ ਮਿਲਣਗੇ ਜੀ, ਨੈਕ ਤੇ ਬਟਨ ਲੱਗੇ ਹੋਏ ਆ ਪ੍ਰੋਪਰ, ਠੀਕ ਹੈ। ਸ਼ਾਲ ਲੰਮੇ ਚੌੜੇ ਸ਼ਾਲ ਨੇ ਸਾਰਿਆਂ ਦੇ। ਇਹ ਸ਼ਾਲ ਤੁਸੀਂ ਵੈਸੇ ਜ਼ਰੂਰੀ ਨਹੀਂ ਇਸੇ ਸੂਟ ਨਾਲ ਲੈਣਾ, ਤੁਸੀਂ ਵੈਸੇ ਵੀ ਤੁਹਾਨੂੰ ਇਹ 2000 ਸੌਰੀ 1500 ਦਾ ਸ਼ਾਲ ਮਿਲਦਾ ਏ, ਤੁਸੀਂ ਇਹ ਸ਼ਾਲ ਲੈ ਸਕਦੇ ਹੋ ਕਿਸੇ ਵੀ ਸੂਟ ਦੇ ਨਾਲ। ਚੈੱਕ ਦੇ ਵਿੱਚ ਸ਼ਾਲ ਨੇ, ਈਜ਼ੀਲੀ ਪੈਂਟਾਂ ਵਗੈਰਾ ਨਾਲ ਵੀ ਬਹੁਤ ਸੋਹਣੇ ਲੱਗਣਗੇ ਜੀ। ਇਹ ਹੈਗਾ, ਇਹ ਮੈਰੂਨ ਜਿਹੇ ਸ਼ੇਡ ਤੇ ਹੀ ਆ ਜਾਂਦਾ, ਬਲੈਕ ਦੇ ਨਾਲ ਇਹਦਾ ਕਲਰ ਕੰਟਰਾਸਟ ਆ ਜੀ। ਇਹ ਹੈਗਾ ਇਹਦਾ ਸ਼ਾਲ ਸਾਰਾ ਗਰਮ ਦੇ ਵਿੱਚ। ਨੈਕਸਟ ਹੈਗਾ ਜੀ ਰੈੱਡ ਕਲਰ ਦੇ ਵਿੱਚ, ਠੀਕ ਹੈ। ਰੈੱਡ ਦੇ ਨਾਲ ਵੀ ਤੁਹਾਨੂੰ ਮਿਲੇਗਾ ਬਲੈਕ ਕਲਰ ਦਾ ਕੰਟਰਾਸਟ। ਫੁੱਲ ਕੁੱਲੂ ਪੱਟੀ ਵਾਲੇ ਕਸ਼ਮੀਰੀ ਸੂਟ ਗਰਮ ਦੇ ਵਿੱਚ। ਸਲਵਾਰਾਂ ਬਣਾਓ, ਪੈਂਟਾਂ, ਜੋ ਤੁਹਾਡੀ ਚੁਆਇਸ ਹੋ ਜਾਏਗੀ ਤੁਸੀਂ ਕਿੱਦਾਂ ਬਣਾਉਣਾ। ਇਹ ਹੈਗਾ ਬਲੈਕ ਕਲਰ। ਬਲੈਕ ਕਲਰ ਦੇ ਨਾਲ ਤੁਹਾਨੂੰ ਮਿਲ ਜਾਏਗਾ ਜੀ ਰਸਟ ਕਲਰ ਦਾ ਕਲਰ ਕੰਟਰਾਸਟ। ਮਤਲਬ ਸੂਟ ਪਾ ਕੇ ਯਾਦ ਕਰੋਗੇ ਵੀ ਵਾਕਈ ਸੂਟ ਪਾਇਆ ਹੋਇਆ, ਬਹੁਤ ਜ਼ਿਆਦਾ ਗਰਮ ਆ। ਬਲੈਕ ਕਲਰ ਦੇ ਵਿੱਚ ਇੱਕ ਹੋਰ ਸੂਟ ਆ, ਇਹ ਸੂਟ ਆ ਜੀ। ਇਹ ਹੈਗਾ ਇਹਦਾ ਸ਼ਾਲ ਫਰੋਜ਼ੀ ਕਲਰ ਦਾ, ਕਿਸੇ ਨਾਲ ਸਟਾਲ ਆ, ਕਿਸੇ ਨਾਲ ਹੈਗਾ ਸ਼ਾਲ। ਇਹ ਸ਼ਾਲ ਹੈ ਜੀ ਫੁੱਲ ਗਰਮ ਦੇ ਵਿੱਚ, ਠੀਕ ਹੈ। ਨੈਕਸਟ ਦੇ ਰਹੇ ਹਾਂ ਤੁਹਾਨੂੰ ਕੋਟਰਾਈ ਦਾ ਸੂਟ। ਕੋਟਰਾਈ ਦਾ ਸੂਟ ਜਸਟ ਆਏ ਸੀਗੇ, ਸ਼ਾਪ ਤੋਂ ਹੀ ਸੇਲ ਹੋ ਗਏ ਸਾਰੇ। ਇਹ ਵੀ ਹੈਵੀ ਲੁੱਕ ਦੇ ਵਿੱਚ ਆ ਤੇ ਇਹਨਾਂ ਦੇ ਵਿੱਚ ਹੀ ਨੇ ਵੀ, ਇਹ ਲਾਸਟ ਹੀ ਪੀਸ ਆ। ਕੋਟਰਾਈ ਦਾ ਸੂਟ ਆ ਜੀ, ਆਲ ਓਵਰ ਸੂਟ ਆ ਸਾਰਾ ਗ੍ਰੇ ਕਲਰ ਦੇ ਨਾਲ। ਆਲ ਓਵਰ 5 ਮੀਟਰ ਸੂਟ ਹੈ ਇਹ ਸਾਰਾ ਹੀ। ਦੇਖੋ ਪਿਓਰ ਦੇ ਸ਼ਾਲ ਹੈ ਇਹਨਾਂ ਦੇ ਨਾਲ, ਜਿਹੜੀ ਪਿਓਰ ਵਾਲੀ ਸ਼ਾਲ ਹੁੰਦੀ ਆ, ਇਹ ਵਾਲਾ ਸ਼ਾਲ ਹੈ ਜੀ, ਠੀਕ ਹੈ। ਪ੍ਰਾਈਸ ਸਾਰਿਆਂ ਦਾ 2750 ਰਹੂਗਾ, ਠੀਕ ਹੈ ਜੀ। ਤੇ ਇੱਕ ਹੈਗੀ ਹੈ ਇਹ ਖਾਦੀ ਪਸ਼ਮੀਨਾ, ਇਹ ਨਵਾਂ ਸਟੱਫ ਆਇਆ, ਖਾਦੀ ਦਾ ਸਟੱਫ ਹੈ ਇਹ, ਤੇ ਖਾਦੀ ਦੇ ਵਿੱਚ ਪਸ਼ਮੀਨਾ ਹੈ, ਠੀਕ ਹੈ। ਖਾਦੀ ਕਾਟਨ ਹੁੰਦੀ ਹੈ ਜੀ, ਇਹ ਹੈਗਾ ਖਾਦੀ ਪਸ਼ਮੀਨਾ।
ਸਟਾਈਲ ਤਾਂ ਸੇਮ ਉਹੀ ਰਹੇਗਾ, ਪਰ ਇਹ ਸਟੱਫ ਤੁਸੀਂ ਦੇਖ ਲਓ ਜੀ, ਇਹ ਬਹੁਤ ਸੌਫਟ ਸਟੱਫ ਆ। ਇਹ ਹੈਗਾ ਇਹਦਾ ਸ਼ਾਲ, ਪ੍ਰੋਪਰ ਬੰਬਲ ਵਾਲਾ ਸ਼ਾਲ ਆ। ਤੇ ਇੱਕ ਹੈਗਾ ਇਹ ਖਾਦੀ ਪਸ਼ਮੀਨਾ ਦੇ ਵਿੱਚ ਇਹ ਵਾਲਾ ਕਲਰ, ਗ੍ਰੇ ਕਲਰ ਆ। ਸਭ ਦਾ ਸਟਾਈਲ ਉਹੀ ਰਹੂਗਾ ਜੀ, ਨੈਕ ਤੇ ਪੱਟੀ ਆ, ਘੇਰੇ ਤੇ ਪੱਟੀ ਆ। ਇਹ ਹੈਗਾ ਇਹਦਾ ਚੈੱਕ ਦੇ ਵਿੱਚ, ਇਹ ਹੈਗਾ ਜੀ ਚੈੱਕ ਦੇ ਵਿੱਚ ਸ਼ਾਲ। ਬਹੁਤ ਸੋਹਣਾ ਸ਼ਾਲ ਹੈ, ਜਿੱਦਾਂ ਮਰਜ਼ੀ ਬੁੱਕਲ ਮਾਰੋ ਤੁਸੀਂ ਇਹਨਾਂ ਦੀ, ਕਾਫੀ ਜ਼ਿਆਦਾ ਗਰਮ ਦੇ ਵਿੱਚ ਨੇ ਜੀ, ਬਹੁਤ ਪਿਆਰੀ ਲੁੱਕ ਆ। ਤੇ ਇਹ ਵੀ ਹੈਗਾ ਤਾਂ ਗ੍ਰੇ ਕਲਰ ਆ, ਸੇਮ ਹੀ ਸੂਟ ਆ ਨੀਚੇ ਵਾਲਾ, ਬਸ ਸਿਰਫ ਸ਼ਾਲ ਦਾ ਕਲਰ ਚੇਂਜ ਹੋ ਜਾਏਗਾ। ਉਹਦੇ ਵਿੱਚ ਜਿੱਦਾਂ ਮਹਿੰਦੀ ਆ ਤੇ ਇਹਦੇ ਵਿੱਚ ਮੈਰੂਨ ਕਲਰ ਆ ਜਾਏਗਾ, ਠੀਕ ਹੈ। ਤੇ ਇਹ ਹੈਗੇ ਨੇ ਜੀ ਸਾਰੇ ਗਰਮ ਸੂਟ 2750 ਦੇ, ਸ਼ਿਪਿੰਗ ਦੇ ਨਾਲ ਤੁਹਾਨੂੰ ਐਕਸਟਰਾ ਸ਼ਿਪਿੰਗ ਦੇਣੀ ਪਏਗੀ। ਤੇ ਹੁਣ ਇੱਕ ਦੋ ਪੀਸ ਮੈਂ ਤੁਹਾਨੂੰ ਕਾਫੀ ਡਿਮਾਂਡਡ ਰਹਿੰਦੇ ਆ ਜਿਹੜੇ ਸਾਡੇ। ਇਹ ਹੈਗਾ ਆਲ ਓਵਰ ਸੂਟ, ਕਾਫੀ ਵਾਰ ਦਿਖਾ ਚੁੱਕੇ ਅਸੀਂ, ਰੀਵਾ ਬ੍ਰਾਂਡ ਦੇ ਸੂਟ ਨੇ ਤੇ ਇਹਨਾਂ ਦੀ ਬਹੁਤ ਸਾਰੀਆਂ ਫੋਟੋਜ਼ ਆਈ ਜਾਂਦੀਆਂ। ਉਹ ਜਿਹੜੇ ਮੇਰੇ ਕੋਲ ਸੇਲ ਹੋਏ ਵੇ ਸੂਟ ਆ ਉਹਨਾਂ ਦੀ ਫੋਟੋ ਆਉਂਦੀ ਹੈ। ਇਹ ਜਿਹੜੇ ਮੇਰੇ ਕੋਲ 3-4 ਕੁ ਪੀਸ ਪਏ ਆ, ਮੈਂ ਤੁਹਾਨੂੰ ਉਹ ਦਿਖਾ ਰਹੀ ਹਾਂ ਵੀਡੀਓ 'ਚੋਂ। ਅਗਰ ਤੁਹਾਨੂੰ ਇਹਨਾਂ 'ਚੋਂ ਕੋਈ ਪਸੰਦ ਆਦਾ ਤੁਸੀਂ ਲੈ ਸਕਦੇ ਹੋ, ਠੀਕ ਹੈ। ਇਹ ਹੈਗਾ ਜੀ 5 ਮੀਟਰ ਦਾ ਆਲ ਓਵਰ ਸੂਟ, ਰੀਵਾ ਬ੍ਰਾਂਡ ਦਾ ਪਸ਼ਮੀਨੇ ਦਾ ਸੂਟ ਆ। ਇਹਦੇ ਨਾਲ ਹੈਗਾ ਮਸਲੀਨ ਦਾ ਦੁਪੱਟਾ। 2100 ਇਸ ਸੂਟ ਦਾ ਪ੍ਰਾਈਸ ਆ। ਤੇ ਇੱਕ ਤੁਹਾਨੂੰ 2100 ਵਾਲੇ ਦੇ ਵਿੱਚ ਮਿਲ ਜਾਏਗਾ ਜੀ ਇਹ ਵਾਲਾ ਕਲਰ, ਠੀਕ ਹੈ। ਇਹ ਵੀ ਰੀਵਾ ਬ੍ਰਾਂਡ ਦਾ ਸੂਟ ਆ, ਇਹਦੇ ਨਾਲ ਵੀ ਪਸ਼ਮੀਨੇ ਸੌਰੀ ਮਸਲੀਨ ਦਾ ਸ਼ਾਲ ਆ। ਤੇ ਇੱਕ ਕਲਰ ਤੁਹਾਨੂੰ ਮਿਲ ਜਾਏਗਾ ਜੀ ਆਲ ਓਵਰ ਦੇ ਵਿੱਚ, ਇਹ ਮਹਿੰਦੀ ਕਲਰ। ਫੋਟੋਆਂ ਤਾਂ ਇਹਨਾਂ ਦੀਆਂ ਵੀ ਬਹੁਤ ਆਈਆਂ, ਫਿਰ ਕਈ ਵਾਰੀ ਫੋਟੋਜ਼ ਆਉਂਦੀ ਹੈ ਤਾਂ ਇੱਦਾਂ ਹੁੰਦਾ ਵੀ ਸੂਟ ਸੇਲ ਨਾ ਹੋਵੇ, ਤਾਂ ਕਰਕੇ ਬੁਕਿੰਗ ਲੈਣ ਤੋਂ ਰਹਿ ਜਾਂਦੀ ਆ। ਮਸਲੀਨ ਦਾ ਸੂਟ ਹੈ, ਇਹ ਵੀ 2100 ਪ੍ਰਾਈਸ ਦੇ ਵਿੱਚ ਆ, ਠੀਕ ਹੈ ਜੀ। ਤੇ ਨੈਕਸਟ ਇਹ ਵੀ ਰੀਵਾ ਬ੍ਰਾਂਡ ਦਾ ਹੀ ਸੂਟ ਹੈ ਜੀ, 2100 ਦੇ ਵਿੱਚ ਹੈ ਵੀ। ਇਹਨਾਂ ਦੇ ਨਾਲ ਮਸਲੀਨ ਦੇ ਦੁਪੱਟੇ ਆ। ਇਹ ਜਿਹੜਾ ਸਭ ਤੋਂ ਪਹਿਲਾਂ ਤੁਹਾਨੂੰ ਯੈਲੋ ਕਲਰ ਦਾ ਸੂਟ ਖੋਲ੍ਹ ਕੇ ਦਿਖਾਇਆ, ਉਹਦੇ ਵਿੱਚ ਹੀ ਕਲਰ ਆ। ਇਹ ਮੇਰੇ ਕੋਲ 5-7 ਕੁ ਪੀਸ ਨੇ ਜਿਹੜੇ 2100 ਵਾਲੇ ਨੇ ਜੀ, ਪਿਓਰ ਪਸ਼ਮੀਨਾ ਦਾ ਆਲ ਓਵਰ ਸੂਟ ਆ। ਤੇ ਦੋ ਪੀਸ ਹੈਗੇ ਆ ਇਹ 2300 ਵਾਲੇ, ਤੇ ਇਹਨਾਂ ਦੇ ਥੋੜ੍ਹੇ ਜਿਹੇ ਬ੍ਰਾਂਡ ਦਾ ਫਰਕ ਆ ਤੇ ਪਲੱਸ ਇਹਨਾਂ ਦੇ ਸ਼ਾਲ ਦਾ ਫਰਕ ਹੈ ਜੀ। ਇਹਨਾਂ ਦੀ ਫੋਟੋਜ਼ ਤਾਂ ਮੇਰੇ ਕੋਲ ਬਹੁਤ ਸਾਰੀਆਂ ਆਈਆਂ ਹੋਈਆਂ, ਪਤਾ ਨਹੀਂ ਕਿਉਂ ਕੋਈ ਕੋਈ ਸੂਟ ਬੁਕਿੰਗ ਲੈਣ ਤੋਂ ਰਹਿ ਜਾਂਦਾ ਏ। ਇਹਦੇ ਨਾਲ ਮਤਲਬ ਕਿ ਜਿਹੜਾ ਸ਼ਾਲ ਆ ਉਹ ਲਾਈਟ weight ਦਾ ਦੁਪੱਟਾ ਹੈ, ਬਿਲਕੁਲ ਪਸ਼ਮੀਨੇ ਦਾ।
ਐਦਾਂ, ਠੀਕ ਹੈ। ਨੀਚੇ ਵਾਲੇ ਨਾਲ ਮਸਲੀਨ ਦੇ ਸ਼ਾਲ ਤੇ ਇਹਦੇ ਵਿੱਚ ਵੀ ਤੁਹਾਨੂੰ ਦੋ ਸੂਟ ਮਿਲ ਜਾਣਗੇ। ਇੱਕ ਹੈਗਾ ਇਹ ਵਾਲਾ, ਇਹਨਾਂ ਦਾ 2300 ਪ੍ਰਾਈਸ ਆ। ਮੈਂ ਖੋਲ੍ਹ ਕੇ ਦਿਖਾ ਦਿੰਦੀ ਹਾਂ, ਪ੍ਰਿੰਟ ਬਹੁਤ ਸੋਹਣਾ ਹੈ। ਇਹ ਲਾਸਟ ਹੀ ਰਹਿ ਗਿਆ ਸੀ, ਇਹ 'ਚ ਚਾਰ ਪੰਜ ਕਲਰ ਸੀਗੇ ਤੇ ਕਾਫੀ ਡਿਮਾਂਡ ਸੀਗੀ ਇਹਨਾਂ ਸੂਟਾਂ ਦੀ। ਠੀਕ ਹੈ ਜੀ। ਇੱਕ ਅਸੀਂ ਇਹ ਪਿਓਰ ਪਸ਼ਮੀਨੇ ਦੇ ਉੱਪਰ ਆਰੀ ਵਰਕ ਰੈਡੀ ਕਰਵਾਇਆ। ਇਹ ਕਾਫੀ ਵਾਰੀ ਮੇਰੇ ਜਦੋਂ ਬੈਕ ਸਾਈਡ ਤੇ ਤੁਸੀਂ ਇਹਨਾਂ ਸੂਟਾਂ ਨੂੰ ਦੇਖਦੇ ਹੋ ਤਾਂ ਕਾਫੀ ਵਾਰੀ ਮਤਲਬ ਮਾਰਕ ਕਰਕੇ ਭੇਜੇ ਹੁੰਦੇ ਆ ਸਾਨੂੰ, ਇਹ ਵਾਲੇ ਸੂਟ ਦਿਖਾਓ। ਇਹ ਆਰੀ ਵਰਕ ਦਾ ਸੂਟ ਹੈ ਜੀ, ਮੈਂ ਤੁਹਾਨੂੰ ਦਿਖਾ ਰਹੀ ਹਾਂ ਅੱਜ ਵੀਡੀਓ ਦੇ ਵਿੱਚ। ਕਲਰ ਵੀ ਬਹੁਤ ਸੋਹਣਾ ਹੈ, ਪਿਓਰ ਪਸ਼ਮੀਨੇ ਦਾ ਸੂਟ ਹੈ, ਰਾਮਟੈਕਸ ਦਾ ਪਸ਼ਮੀਨਾ ਲਾਇਆ ਹੋਇਆ ਇਹਨੂੰ। ਤੇ ਇਹ ਵਿਦਆਊਟ ਦੁਪੱਟਾ ਤੁਹਾਨੂੰ ਮਿਲੇਗਾ। ਤੁਸੀਂ ਦੁਪੱਟਾ ਜਿੱਦਾਂ ਦਾ ਮਰਜ਼ੀ ਸਾਤੋਂ ਡਾਈ ਕਰਵਾਉਣਾ ਤਾਂ ਅਸੀਂ ਡਾਈ ਕਰਾ ਕੇ ਭੇਜ ਦਾਂਗੇ। ਟਾਈ ਐਂਡ ਡਾਈ ਦਾ ਲੈਣਾ ਜਾਂ ਸਿੰਗਲ ਕਲਰ ਦਾ ਲੈਣਾ। ਮੈਂ ਵੀ ਰੈੱਡ ਕਲਰ ਦਾ ਸੂਟ ਪਾਇਆ ਹੋਇਆ ਹੁੰਦਾ, ਤੁਸੀਂ ਮੇਰੀ ਇੱਕ ਦੋ ਵੀਡੀਓ 'ਚ ਦੇਖਿਆ ਹੋਊਗਾ ਹੁਣ ਪਾਇਆ ਹੋਇਆ, ਤੇ ਉੱਦਾਂ ਦਾ ਹੀ ਬਣਿਆ ਹੋਇਆ ਜੀ। ਪਿਓਰ ਪਸ਼ਮੀਨੇ ਦੇ ਉੱਪਰ ਸੂਟ ਹੈ, ਟੋਟਲੀ ਆਰੀ ਵਰਕ ਦੇ ਨਾਲ ਆ। ਤੇ ਇਹ ਸੂਟ ਦਾ ਪ੍ਰਾਈਸ ਰਹੂਗਾ ਜੀ ਵਿਦਆਊਟ ਦੁਪੱਟਾ 3800, ਠੀਕ ਹੈ। ਤੇ ਸੇਮ ਦੇ ਵਿੱਚ ਇਹ ਹੈਗਾ ਜੀ ਸੂਟ, ਕਲਰ ਇਹ ਵੀ ਬਹੁਤ ਸੋਹਣਾ ਹੈ। ਠੀਕ, ਇਹ ਵੀ ਆਰੀ ਵਰਕ ਦੇ ਉੱਪਰ ਆ, ਇਹਦਾ ਵੀ ਸੇਮ ਪ੍ਰਾਈਸ ਆ ਜੀ 3800। ਤੇ ਇੱਕ ਸੂਟ ਤੁਹਾਨੂੰ ਦਿੰਨੇ ਆ ਅਸੀਂ, ਇਹ ਥ੍ਰੈਡ ਵਰਕ ਦੇ ਉੱਪਰ ਆ, ਕਲਰ ਵੀ ਬਹੁਤ ਪਿਆਰਾ। ਇਹ ਵੀ ਰਾਮਟੈਕਸ ਦਾ ਬ੍ਰਾਂਡ ਆ ਜੀ, ਜਿਹੜਾ ਇਹਦਾ ਨੀਚੇ ਪਸ਼ਮੀਨਾ ਲਗਾਇਆ ਹੋਇਆ। ਇਹਦਾ ਜਸਟ ਅਸੀਂ ਘੇਰਾ ਬਣਾਇਆ ਹੋਇਆ ਤੇ ਨਾਲ ਬੂਟੀ ਆ ਫਰੰਟ ਪੱਲੇ ਦੇ ਉੱਪਰ। ਇਹ ਵੀ ਵਿਦਆਊਟ ਦੁਪੱਟਾ, ਇਹਦਾ ਵਿਦਆਊਟ ਦੁਪੱਟਾ ਪ੍ਰਾਈਸ ਰਹੂਗਾ ਜੀ 2500, 2500। ਹਾਂਜੀ, ਉਮੀਦ ਕਰਦੀ ਹਾਂ ਤੁਹਾਨੂੰ ਕਲੈਕਸ਼ਨ ਪਸੰਦ ਆਈ ਹੋਏਗੀ। ਜਿਹੜਾ ਵੀ ਸੂਟ ਅੱਜ ਦੀ ਵੀਡੀਓ 'ਚ ਪਸੰਦ ਆ, ਤੁਸੀਂ ਮੇਰੇ ਨੰਬਰ ਤੇ ਉਹਦੀ ਪਿਕ ਸੈਂਡ ਕਰ ਸਕਦੇ ਹੋ। ਕਮੈਂਟ ਕਰਕੇ ਜ਼ਰੂਰ ਦੱਸ ਦਿਓ ਕਲੈਕਸ਼ਨ ਕਿੱਦਾਂ ਦੀ ਲੱਗੀ। ਵੀਡੀਓ ਦੇਖਣ ਲਈ thank you so much.